ਪ੍ਰਭੂ ਦੀ ਹਜ਼ੂਰੀ ਵਿੱਚ ਜੁੜਨ ਵਾਲੇ ਸਾਰੇ ਮਸੀਹ ਪਰਿਵਾਰ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਤਾਂ ਹਾਂ ਪਿਆਰੇ ਭੈਣ ਭਾਈਓ, ਅੱਜ ਆਪਾਂ ਗੱਲ ਕਰਾਂਗੇ ਕਿ ਜੇ ਤੁਸੀਂ ਸੋਚ ਰਹੇ ਹੋ ਕਿ ਮੈਂ ਆਪਣੇ ਜੀਵਨ ਦੇ ਵਿੱਚ ਇਸ ਮੁਸ਼ਕਲਾਂ ਭਰੇ ਸੰਸਾਰ ਦੇ ਵਿੱਚ ਇਹਨਾਂ ਪਰੇਸ਼ਾਨੀਆਂ, ਇਹਨਾਂ ਅੰਧਕਾਰ ਦੀਆਂ ਤਾਕਤਾਂ ਨਾਲ ਇਕੱਲਾ ਹੀ ਲੜ ਰਿਹਾ ਹਾਂ, ਤਾਂ ਇਹ ਬਚਨ ਤੁਹਾਡੇ ਲਈ ਹੈ। ਤਾਂ ਹਾਂ ਪਿਆਰੇ ਭੈਣ ਭਾਈਓ, ਇਸ ਵਚਨ ਨੂੰ ਬੋਲਣ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਗੱਲ ਕਰਾਂਗੇ ਨੀਲੇ ਰੰਗ ਦੇ ਬਾਰੇ ਵਿੱਚ ਕਿ ਨੀਲੇ ਰੰਗ ਦੀ ਖੂਬਸੂਰਤੀ ਦੇ ਬਾਰੇ ਵਿੱਚ ਇਹ ਸ਼ਾਂਤੀ ਦਾ ਰੰਗ ਹੈ ਅਤੇ ਗਹਿਰਾਈ ਦਾ ਰੰਗ ਹੈ। ਕਈ ਵਾਰ ਤੁਹਾਡੀ ਜ਼ਿੰਦਗੀ ਵੀ ਨੀਲੇ ਰੰਗ ਵਾਂਗ ਗਹਿਰੀ ਹੋ ਜਾਂਦੀ ਹੈ, ਤੁਹਾਨੂੰ ਸੁੰਦਰ ਲੱਗਦੀ ਹੈ, ਦੂਸਰੇ ਨੂੰ ਦੇਖਣ ਵਾਲੇ ਨੂੰ ਤੁਸੀਂ ਚੰਗੇ ਭਲੇ ਤੰਦਰੁਸਤ ਲੱਗਦੇ ਹੋ, ਪਰ ਤੁਹਾਡੇ ਅੰਦਰ ਚੱਲ ਰਹੇ ਉਸ ਤੂਫਾਨ, ਜੋ ਤੁਹਾਡੇ ਦੁੱਖ, ਤੁਹਾਡੇ ਚਿੰਤਾ ਜੋ ਤੁਹਾਡੇ ਅੰਦਰ ਚੱਲ ਰਹੇ ਹੁੰਦੇ ਹਨ, ਉਹ ਤੁਹਾਨੂੰ ਦੇਖ ਕੇ ਤੁਹਾਡੇ ਆਲੇ ਦੁਆਲੇ ਦੇ, ਤੁਹਾਡੇ ਸਾਹਮਣੇ ਵਾਲੇ ਨੂੰ ਨਹੀਂ ਦਿਸਦੇ। ਇਹ ਤੂਫਾਨ ਜੋ ਤੁਹਾਨੂੰ ਸਾਰੀ ਸਾਰੀ ਰਾਤ ਜਗਾਉਂਦੇ ਹਨ, ਤੁਹਾਡੇ ਅੰਦਰ ਉਹ ਬੇਚੈਨੀ, ਇਹ ਤੂਫਾਨਾਂ ਦੇ ਲਈ ਜੋ ਤੁਸੀਂ ਅੱਜ ਇਕੱਲੇ ਲੜ ਰਹੇ ਹੋ, ਕਿਸੇ ਗਲਤਫਹਿਮੀ ਦੇ ਕਾਰਨ, ਕਿਸੇ ਦੀ ਧੋਖੇਬਾਜ਼ੀ ਦੇ ਕਾਰਨ, ਤੁਹਾਡੇ ਜੀਵਨਾਂ ਦੇ ਵਿੱਚ ਉਹ ਕਰਜ਼ਿਆਂ ਦਾ ਆਉਣਾ, ਬਿਮਾਰੀਆਂ ਦਾ ਆਉਣਾ, ਤੁਹਾਡੇ ਮਨਾਂ ਦਾ ਟੁੱਟਣਾ, ਆਪਣੇ ਨਜ਼ਦੀਕੀ ਰਿਸ਼ਤਿਆਂ ਤੋਂ ਦੂਰ ਹੋ ਜਾਣਾ, ਘਰ ਪਰਿਵਾਰਾਂ ਦੇ ਤਣਾਅ, ਆਲੇ ਦੁਆਲੇ ਦੇ ਤਣਾਅ ਭਰਿਆ ਜੀਵਨ ਜੋ ਤੁਸੀਂ ਜੀ ਰਹੇ ਹੋ। ਪਰ ਉਸ ਸਮੇਂ ਤੁਸੀਂ ਕਹਿੰਦੇ ਹੋ ਕਿ ਹੁਣ ਬਸ, ਮੈਂ ਹੋਰ ਨਹੀਂ ਲੜ ਸਕਦਾ। ਪਰ ਹੇ ਪਿਆਰੇ ਭੈਣ ਭਾਈਓ, ਤੁਹਾਨੂੰ ਅੱਜ ਲੜਨ ਦੀ ਲੋੜ ਨਹੀਂ। ਆਓ ਅਸੀਂ ਪਰਮੇਸ਼ਰ ਦੀ ਸ਼ਰਨ ਵਿੱਚ ਆਈਏ, ਉਸ ਜਿਉਂਦੇ ਪਰਮੇਸ਼ਰ ਪ੍ਰਭੂ ਯੀਸ਼ੂ ਦੀ ਸ਼ਰਨ ਦੇ ਵਿੱਚ, ਜਿੱਥੇ ਤੁਹਾਨੂੰ ਲੜਨ ਦੀ ਲੋੜ ਨਹੀਂ। ਇਹ ਜੰਗ ਜੋ ਤੁਸੀਂ ਇਕੱਲੇ ਲੜ ਰਹੇ ਹੋ, ਕਿਉਂਕਿ ਇਸ ਦੁੱਖਾਂ, ਇਸ ਚਿੰਤਾ ਦੇ ਜੰਗ ਦੇ ਮੈਦਾਨ ਵਿੱਚ ਤੁਹਾਡੀ ਥਾਂ ਤੇ ਉਹ ਜਿਉਂਦਾ ਪਰਮੇਸ਼ਰ ਪ੍ਰਭੂ ਯੀਸ਼ੂ ਤੁਹਾਡੇ ਨਾਲ ਖੜਾ ਹੈ। ਹੁਣ ਤੁਸੀਂ ਚੁੱਪ ਰਹੋ ਅਤੇ ਇਹ ਵਚਨ ਜੋ ਤੁਹਾਨੂੰ ਕਹਿ ਰਿਹਾ ਹੈ, ਕੂਚ ਉਸ ਦਾ ਚੌਦਾਂ ਅਧਿਆਏ, ਉਸ ਦਾ ਚੌਦਾਂ ਵਚਨ ਦੇ ਵਿੱਚ ਪ੍ਰਭੂ ਤੁਹਾਨੂੰ ਕਹਿ ਰਿਹਾ ਹੈ ਕਿ ਯਹੋਵਾ ਤੁਹਾਡੇ ਲਈ ਜੰਗ ਕਰੇਗਾ, ਪਰ ਤੁਸੀਂ ਚੁੱਪ ਹੀ ਰਹਿਣਾ। Amen, hallelujah. ਤਾਂ ਹਾਂ ਪਿਆਰੇ ਭੈਣ ਭਾਈਓ, ਜਦੋਂ ਤੁਸੀਂ ਚੁੱਪ ਰਹਿੰਦੇ ਹੋ ਤਾਂ ਉਹ ਸਵਰਗ ਦਾ ਰਾਜਾ, ਉਹ ਸਰਵ ਸ਼ਕਤੀਮਾਨ ਪਰਮੇਸ਼ਰ ਤੁਹਾਡੇ ਲਈ ਉਹ ਤੁਹਾਡੀ ਆਵਾਜ਼ ਬਣ ਜਾਂਦਾ ਹੈ। ਤਾਂ ਹਾਂ ਪਿਆਰੇ ਭੈਣ ਭਾਈਓ, ਜਿਵੇਂ ਆਪਾਂ ਇਹ ਵਚਨ ਯੂਹੰਨਾ ਚੌਦਾਂ ਅਧਿਆਇ ਉਸ ਦਾ ਅਠਾਰਾਂ ਵਚਨ ਤੁਹਾਨੂੰ ਕਹਿ ਰਿਹਾ ਹੈ, ਮੈਂ ਤੁਹਾਨੂੰ ਅਨਾਥ ਨਾ ਛੱਡਾਂਗਾ, ਮੈਂ ਤੁਹਾਡੇ ਕੋਲ ਆਵਾਂਗਾ। ਆਮੇਨ, ਹਾਲੇਲੂਇਆ। ਤਾਂ ਹਾਂ ਪਿਆਰੇ ਭੈਣ ਭਾਈਓ, ਜਦੋਂ ਅਸੀਂ ਜਿਉਂਦੇ ਪਰਮੇਸ਼ਰ ਪ੍ਰਭੂ ਯੀਸ਼ੂ ਦੀ ਸ਼ਰਨ ਦੇ ਵਿੱਚ ਆਉਂਦੇ ਹਾਂ ਤਾਂ ਪ੍ਰਭੂ ਸਾਡੀ ਜੋ ਲੜਾਈ ਅਸੀਂ ਲੜ ਰਹੇ ਹਾਂ, ਦੁੱਖਾਂ ਦੀ, ਤਕਲੀਫਾਂ ਦੀ, ਪਰੇਸ਼ਾਨੀਆਂ ਦੀ, ਜੋ ਸਾਡੇ ਅੰਦਰ ਗੰਭੀਰ ਬਿਮਾਰੀਆਂ ਦੇ ਕਾਰਨ ਸਾਡੇ ਜੀਵਨਾਂ ਦੇ ਵਿੱਚ, ਮਨਾਂ ਦੇ ਵਿੱਚ ਉਹ ਭੈ ਬਣੇ ਰਹਿੰਦੇ ਹਨ, ਇਹਨਾਂ ਤੋਂ ਅਸੀਂ ਛੁਟਕਾਰਾ ਪਾ ਸਕਦੇ ਹਾਂ। ਕਿਉਂਕਿ ਹੇ ਪਿਆਰੇ ਭੈਣ ਭਾਈਓ, ਕੇਵਲ ਤੇ ਕੇਵਲ ਇੱਕੋ ਪਰਮੇਸ਼ਰ ਹੈ, ਜਿਉਂਦਾ ਪਰਮੇਸ਼ਰ ਹੈ, ਜੋ ਸਾਡੀਆਂ ਲੜਾਈਆਂ ਆਪ ਲੜਦਾ ਹੈ। ਹੇ ਪਿਆਰੇ ਭੈਣ ਭਾਈਓ, ਜਦੋਂ ਅਸੀਂ ਸਾਡੇ ਅੰਦਰਲੇ ਮਜ਼ਬੂਤ ਵਿਸ਼ਵਾਸ ਅਤੇ ਅਸੀਂ ਉਸ ਜਿਉਂਦੇ ਪਰਮੇਸ਼ਰ ਦੀ ਸ਼ਰਨ ਦੇ ਵਿੱਚ ਆਉਂਦੇ ਹਾਂ ਅਤੇ ਆਪਣੇ ਮਨਾਂ ਦੇ ਵਿੱਚ ਕੇਵਲ ਤੇ ਕੇਵਲ ਪ੍ਰਭੂ ਯੀਸ਼ੂ ਤੇ ਸਾਡਾ ਵਿਸ਼ਵਾਸ ਅਤੇ ਸਾਡੇ ਮਜ਼ਬੂਤ ਇਰਾਦੇ ਦੇ ਨਾਲ ਸਾਡੇ ਭਰੋਸੇ ਪ੍ਰਭੂ ਯੀਸ਼ੂ ਤੇ ਹੁੰਦੇ ਹਨ, ਤਾਂ ਪ੍ਰਭੂ ਸਾਡੀਆਂ ਇਹ ਲੜਾਈਆਂ ਖੁਦ ਲੜਦੇ ਹਨ। ਕਿਉਂਕਿ ਕਿ ਹੇ ਪਿਆਰੇ ਭੈਣ ਭਾਈਓ, ਪਰਮੇਸ਼ਰ ਨੇ ਇਸ ਜਗਤ ਲਈ, ਮੇਰੇ ਲਈ, ਤੁਹਾਡੇ ਲਈ ਆਪਣੇ ਪਿਆਰੇ ਪੁੱਤਰ ਪ੍ਰਭੂ ਯੀਸ਼ੂ ਮਸੀਹ ਨੂੰ ਸਲੀਬ ਤੇ ਆਪਣੇ ਪਿਆਰੇ ਪੁੱਤਰ, ਇਕਲੌਤੇ ਪੁੱਤਰ ਨੂੰ ਦੇ ਦਿੱਤਾ, ਜਿਸ ਦੇ ਦੁਆਰਾ, ਜਿਸ ਦੇ ਪਵਿੱਤਰ ਲਹੂ ਦੇ ਦੁਆਰਾ ਅਸੀਂ ਆਜ਼ਾਦ ਕੀਤੇ ਗਏ ਉਹਨਾਂ ਪਾਪਾਂ ਤੋਂ, ਉਹਨਾਂ ਬਿਮਾਰੀਆਂ ਤੋਂ, ਜੋ ਅੰਧਕਾਰ ਦੇ ਵਿੱਚ ਅਸੀਂ ਠੇਡੇ ਖਾਂਦੇ ਫਿਰਦੇ ਸਾਂ, ਉਸ ਅੰਧਕਾਰ ਦੀਆਂ ਤਾਕਤਾਂ ਤੋਂ ਸਾਨੂੰ ਛੁਟਕਾਰਾ ਦਿੱਤਾ। ਤਾਂ ਹਾਂ ਪਿਆਰੇ ਭੈਣ ਭਾਈਓ, ਪਰਮੇਸ਼ਰ ਦਾ ਅਨੁਗ੍ਰਹਿ, ਪਰਮੇਸ਼ਰ ਦੀ ਕਿਰਪਾ ਤੁਹਾਡੇ ਜੀਵਨਾਂ ਦੇ ਵਿੱਚ ਸਦਾ ਬਣੀ ਰਹੇ। ਆਮੇਨ।